ਦੇਖ ਲਓ ਤੁਸੀਂ, ਤੋਪ ਵਰਗਾ Silencer ਆ, ਜਿਵੇਂ ਗੋਲਾ ਦਾਗਣਾ ਹੁੰਦਾ ਨਾ, ਉਹੋ ਜਿਹਾ Silencer ਲਾ ਰੱਖਿਆ। ਉੱਤੇ ਲਿਖਿਆ ਹੋਇਆ ਨਿਰਭੈ ਨਿਰਵੈਰ। ਤਾਂ ਦੋਸਤੋ, ਆਹ ਟਰੈਕਟਰ ਜੀਰੇ ਤੋਂ ਚੱਲ ਕੇ ਮੇਲਾ ਮਾਘੀ ਵੇਖਣ ਆਇਆ ਸੀ ਦੋਸਤੋ। ਤੇ ਇਹ ਟਰੈਕਟਰ ਜੀ ਸਵਰਾਜ ਅੱਠ ਸੌ ਪਚਵੰਜਾ ਬਾਈ ਨੇ ਨਵਾਂ ਲੈ ਕੇ ਸ਼ਿੰਗਾਰਿਆ। ਵੇਖੋ ਉੱਤੇ ਕਹਿੰਦੇ ਵੀ ਘੱਟੋ ਘੱਟ ਤਿੰਨ ਲੱਖ ਰੁਪਈਆ ਲਾਤਾ ਬਾਈ ਨੇ। ਤੇ ਦਿਖਾਉਣੇ ਆ ਟਰੈਕਟਰ ਦੋਸਤੋ, ਜਿਹੜੇ ਅਗਲੇ ਟਾਇਰ ਨੇ ਨਾ, ਉਹ ਪਿਛਲੇ ਟਾਇਰਾਂ ਨਾਲੋਂ ਵੀ ਮਹਿੰਗੇ ਦੋਸਤੋ। ਤੇ Silencer ਵੇਖ ਕੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਦੇਖੋ ਤੁਸੀਂ, ਤੋਪ ਵਰਗਾ Silencer ਲਾ ਰੱਖਿਆ ਤੁਸੀਂ। ਹਾਂਜੀ, ਅੱਗੇ ਬੰਪਰ ਅਗਾਂਹ ਨੂੰ ਵਧੀਆ ਲਾ ਰੱਖਿਆ, ਇੰਨਾ ਖਰਚਾ ਕੀਤਾ ਬਾਈ ਨੇ। ਦੇਖ ਲਓ ਤੁਸੀਂ, ਤੋਪ ਵਰਗਾ Silencer ਆ, ਜਿਵੇਂ ਗੋਲਾ ਦਾਗਣਾ ਹੁੰਦਾ ਨਾ, ਉਹੋ ਜਿਹਾ Silencer ਲਾ ਰੱਖਿਆ। ਉੱਤੇ ਲਿਖਿਆ ਹੋਇਆ ਨਿਰਭੈ ਨਿਰਵੈਰ, ਅੱਗੇ ਲਿਖਿਆ ਹੋਇਆ ਜੀ ਲੈਜੈਂਡ। ਤੇ ਦੇਖੋ ਤੁਸੀਂ, ਪੂਰੀ ਗੱਲਬਾਤ ਬਣਾ ਰੱਖੀ ਬਾਈ ਨੇ। ਤੇ ਮੈਂ ਜਦੋਂ ਬਾਈ ਨੂੰ ਪੁੱਛਿਆ, ਬਾਈ ਜੀ ਵਾਹੀ ਤਾਂ ਨਹੀਂ ਤੁਸੀਂ ਕਰਦੇ ਹੋਵੋਗੇ? ਉਹ ਕਹਿੰਦਾ ਯਾਰ ਛੱਡ ਮੱਲੀ, ਕਹਿੰਦਾ ਬੰਬ ਕੱਢ ਦਿੰਨਾ ਮੈਂ ਵਾਹੀ ਦੇ। ਇਸੇ ਟਰੈਕਟਰ ਨਾਲ ਕਹਿੰਦਾ ਮੈਂ ਤਵੀਆਂ ਚਲਾਉਣਾ, ਇਸੇ ਟਰੈਕਟਰ ਨਾਲ ਹਲ ਵਾਹੁਣਾ, ਇਸੇ ਟਰੈਕਟਰ ਨਾਲ ਇਸ ਵਾਰ ਸਾਰੀ ਪੈਲੀ ਬੀਜੀ ਆ। ਤੁਸੀਂ ਦੇਖੋ ਤੁਸੀਂ ਸਟੀਅਰਿੰਗ, ਸ਼ੌਂਕ ਦਾ ਸੱਜਣੋ ਕੋਈ ਮੁੱਲ ਨਹੀਂ। ਸਟੀਅਰਿੰਗ ਦੇਖੋ, ਬ੍ਰੇਕਾਂ ਦੇਖੋ ਤੁਸੀਂ, ਹੈਂ ਥੱਲੇ ਘਾਹ ਵਿਛਾ ਰੱਖਿਆ ਪਤੰਦਰ ਨੇ, ਉੱਤੇ ਡੈਕ ਲਵਾ ਰੱਖਿਆ। ਹਾਂਜੀ, ਘੱਟੋ ਘੱਟ ਤੀਹ ਚਾਲੀ ਹਜ਼ਾਰ ਰੁਪਏ ਦਾ ਡੈਕ ਲਵਾ ਰੱਖਿਆ ਪਿੱਛੇ ਜੀ, ਡੈਕ ਸਿਸਟਮ। ਤੇ ਮੈਂ ਨਾ ਦੇਖ ਕੇ ਤਾਂ ਡਰ ਲੱਗਣ ਲੱਗ ਜਾਂਦਾ, ਗੇਅਰ ਨੂੰ ਜਦੋਂ ਹੱਥ ਪਾਉਂਗੇ ਨਾ, ਡਰ ਲੱਗਣ ਲੱਗ ਜਾਂਦਾ ਵੀ ਕਿਤੇ ਭੂਤ ਭਾਤ ਨਾ ਆ ਜੇ। ਦੇਖੋ ਤੁਸੀਂ ਕਿੱਧਰ ਮੋਕਟ ਚੜਾ ਰੱਖਿਆ, ਟੂਲ ਬਾਕਸ ਲਿਖਵਾ ਰੱਖਿਆ। ਹਾਂਜੀ, ਅੱਗੇ ਲੈਜੈਂਡ, ਇਹ ਸਿੱਧੂ ਮੂਸੇਵਾਲੇ ਦੀ ਯਾਦ ਚ ਬਾਈ ਦਾ ਨਾਂ ਜੱਸ ਆ ਜੀ, ਸਿੱਧੂ ਮੂਸੇਵਾਲੇ ਦੀ ਯਾਦ 'ਚ ਇਹਨਾਂ ਨੇ ਬਣਾਇਆ ਜੀ। ਆਹ ਦੇਖ ਲਓ ਜੱਸ ਬਾਈ ਦਾ ਨਾਂ। ਤੇ ਅੱਗੇ ਮੈਂ ਤੁਹਾਨੂੰ ਚੱਲਦੀਆਂ ਲਾਈਟਾਂ ਦਿਖਾਊਂਗਾ ਜੀ। ਥੱਲੇ ਜੀ ਸਪੈਸ਼ਲ ਹਾਰਨ ਲਿਖਾ ਰੱਖੇ ਨੇ, ਚਾਰ ਤਰ੍ਹਾਂ ਦੇ ਹਾਰਨ ਨੇ, ਲਾਈਟਾਂ ਪੂਰੀਆਂ ਤੇਜ਼ ਤਰਾਰ, ਕਾਫੀ ਮਹਿੰਗੀਆਂ ਲਾਈਟਾਂ ਜੀ। ਤੇ ਅੱਗੇ ਵਾਹਿਗੁਰੂ ਜੀ ਕਾ ਦਾ ਆਹ ਵੇਖ ਲਓ ਟਾਇਰ, ਤੁਸੀਂ ਟਾਇਰਾਂ ਤੇ ਨਿਗਾਹ ਮਾਰੋ, ਇੱਕੀ ਪੰਜ ਐਲ ਸੋਲਾਂ ਪੁਆਇੰਟ ਵਨ ਇਹ ਟਾਇਰਾਂ ਦਾ ਸਾਈਜ਼ ਆ। ਦੇਖ ਲਓ ਤੁਸੀਂ ਕਿੱਡੇ ਡੇਂਜਰ ਟਾਇਰ ਆ, ਮਨਜੋਤ ਜਿੱਡੇ ਦਾ ਟਾਇਰ ਅਗਲੇ ਹੀ ਨੇ। ਤਾਂ ਦੋਸਤੋ ਤੁਸੀਂ ਦੱਸੋ ਵੀ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਪੈਸੇ ਲੱਗੇ ਹੋਣਗੇ ਇਸ ਟਰੈਕਟਰ ਦੇ ਵਿੱਚ? ਮੈਨੂੰ ਤਾਂ ਬਾਈ ਜੀ ਬਾਹਲਾ ਅੱਤ ਲੱਗਿਆ, ਕਿਉਂਕਿ ਸ਼ੌਂਕ ਦਾ ਸੱਜਣੋ ਕੋਈ ਮੁੱਲ ਨਹੀਂ। ਬੰਪਰ ਵੇਖੋ ਕਿੱਡੀ ਹਾਈਟ, ਕਿੱਡਾ ਲੰਮਾ ਬੰਪਰ ਅੱਗੇ ਲਵਾਇਆ ਹੋਇਆ। ਤੇ ਬੰਦੇ ਠੰਡ 'ਚ ਲੈ ਕੇ ਸਪੈਸ਼ਲ ਆਏ, ਥੱਲੇ ਲਾਈਟਾਂ ਲਾ ਰੱਖੀਆਂ ਨੇ, ਠੰਡ 'ਚ ਲੈ ਕੇ ਸਪੈਸ਼ਲ ਆਏ ਨੇ ਉੱਥੋਂ ਜੀਰੇ ਤੋਂ ਮੇਲਾ ਵੇਖਣ ਵਾਸਤੇ। ਚਾਰ ਮੁੰਡੇ ਸੀਗੇ ਤੇ ਬੰਦਿਆਂ ਦੇ ਨੰਬਰ ਲਿਖਿਆ ਹੋਇਆ। ਵੇਖੋ ਜੀ, ਜਦੋਂ ਔਨ ਕੀਤਾ ਉਹਨਾਂ ਨੇ ਉੱਪਰ ਲਿਖਿਆ ਇੰਸਟਾ ਅੱਠ ਸੌ ਪਚਵੰਜਾ ਲੈਜੈਂਡ, ਇਹਨਾਂ ਦੀ I D ਹੈ ਜੀ ਇੰਸਟਾ ਤੇ, ਉੱਥੇ ਜਾ ਕੇ ਤੁਸੀਂ ਟਰੈਕਟਰ ਦੇ ਦੇਖ ਸਕਦੇ ਜੇ। ਵੀਡੀਓ ਕਿੱਦਾਂ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਦਾ ਜੀ। ਸਵਰਾਜ ਅੱਠ ਸੌ ਪਚਵੰਜਾ।
ਬਾਈ ਦੱਸਦੇ ਆ ਵੀ ਜਿਹੜੇ ਅਗਲੇ ਟਾਇਰ ਆ ਉਹ ਛਿਆਹਠ ਹਜ਼ਾਰ 'ਚ ਸੈਕਿੰਡ ਹੈਂਡ ਮਿਲ ਗਏ ਸੀ ਸਾਨੂੰ, ਇਸ ਕਰਕੇ ਛਿਆਹਠ ਹਜ਼ਾਰ 'ਚ ਉਹਨਾਂ ਨੂੰ ਮਿਲ ਗਏ ਸੀ। ਨਵੇਂ ਤਾਂ ਬਹੁਤ ਮਹਿੰਗੇ ਦੋਸਤੋ, ਪਿਛਲੇ ਟਾਇਰਾਂ ਨਾਲੋਂ ਵੀ ਮਹਿੰਗੇ ਨੇ ਦੋਸਤੋ।